ਅੱਜ ਉਹ ਕੰਧ, ਜਿੱਥੇ ਕੰਧ ਹੋਈ ਹੈ, ਉੱਥੇ ਉਹ ਕੰਧਾਂ ਨੇ।
ਹਾਂ।
ਸਾਰਾ ਕੁਝ ਇਹ ਇਸੇ ਨੇ ਅੱਜ ਵਸਾ ਕੇ।
ਹਾਂ।
ਇਹ ਫੋਨ ਜਿਹੜੇ ਕਰਦਾ SSP ਤੇ DSP, ਉਹ ਸਾਰੇ ਜਦੋਂ ਮੈਂ ਇੱਥੇ ਭਾਈ ਬੈਠਾ, ਆਵੇ ਮੇਰੇ ਕੋਲੇ ਕੰਜਰ, ਨਾਲੇ ਉਹ SSP, ਨਾਲੇ ਉਹ DC SP ਕਰਾਂ ਮੈਂ ਵੀ ਜਿਹੜੇ ਜਦੋਂ ਮੈਨੂੰ ਆਣ ਕੇ ਫੜਦੇ ਨੇ ਕੰਜਰ, ਜਿਹੜੇ ਇਨਸਾਫ ਕਰਦੇ ਨੇ, ਆਣ ਕੇ ਕਰਦੇ ਨੇ। ਮੇਰੇ ਪਿਓ ਦੀ ਤੇ ਮੇਰੇ ਸਾਰੇ ਦੀ ਲੈ ਗਿਆ ਪੈਲੀ। ਉਸ ਤੋਂ ਬਾਅਦ ਚ ਮੇਰੀ ਜਿਹੜੀ ਭੂਆ ਦਾ ਹਿੱਸਾ ਹੈਗਾ ਸੀ, ਉਹ ਤਾਂ ਮੈਂ ਅਜੇ ਲੈਣਾ ਹੀ ਸੀਗਾ। ਚਲੋ ਮੇਰੇ ਤੇ ਇਹਨੇ ਗੁਣ ਕੀਤੇ ਨੇ।
ਉਹ ਸਾਡੇ ਅਸੀਂ ਸਾਈਨ ਕਰਨ ਨੂੰ ਤਿਆਰ ਹਾਂ ਦੋਵੇਂ, ਸ਼ਿੰਗਾਰ ਕੋਲ ਤੇ ਮੇਰੇ ਕੋਲ।
ਉਹ ਚੀਜ਼ ਦਾ ਮੈਂ ਕਰਦਾ ਸੀ। ਹਾਂ।
ਅਸੀਂ ਕੋਈ ਨੇ।
ਉਹ ਸ਼ਿੰਗਾਰ ਤਾਂ ਗਿਆ, ਸ਼ਿੰਗਾਰ ਨੇ ਇਹ ਗੱਲ ਜ਼ਬਾਨੀ, ਮੈਂ ਉਦੋਂ ਐਡਾ ਹੈਗਾ ਸੀ, ਜਦੋਂ ਕਿਹਾ ਸੀ ਨਾ ਉਹਨੇ, ਉਹ ਜ਼ਬਾਨੀ ਕਿਹਾ ਸੀ।
ਉਹ ਅਸੀਂ ਤੁਹਾਡੀ ਹਾਂ।
ਉਹ ਤਾਂ ਜ਼ਬਾਨੀ ਉਹਨੇ ਕਿਹਾ ਸੀ।
ਉਹ ਐਡੇ ਨਹੀਂ ਅਸੀਂ ਵੀ ਤੇ ਉਹ ਸਾਈਨ ਕਰਾ ਲੈ ਜਾਓ।
ਹਾਂ, ਉਹਨੇ ਕਿਹਾ ਸੀ ਸਾਈਨ ਕਿੱਥੇ ਤੋਂ ਕਰਾਉਣੇ ਨੇ? ਮਾਂ ਜਿਹੜੀ ਉਹ ਪੂਰੀ ਹੋ ਗਈ, ਸਾਰਾ ਕੁਝ ਇਹ ਉਹ ਗਿੱਜੇ ਹੀ ਵੀ ਇਹ ਸਾਰਾ ਕੁਝ ਕਰ ਦੇਣਗੇ।
ਆਹ ਦਾੜ੍ਹੀ ਛੱਡ ਦੇ ਮੈਂ।
ਅਸੀਂ ਲੈ ਜਾਣਗੇ।
ਆ ਦਾੜ੍ਹੀ ਛੱਡ ਦੇ। ਤੈਨੂੰ ਮੈਂ ਕੁਛ ਨਹੀਂ ਆਂਹਦਾ, ਤੂੰ ਮੈਨੂੰ ਕੁਛ ਨਾ ਤੇ ਜਾ।
ਉਹ ਸਾਈਨ ਸਾਰਾ ਕੁਝ ਹੈਗੇ ਆ ਨਾ?
ਆ ਸਾਰੇ ਕੁਛ ਹੈਗਾ।
ਉਹ ਕਰੇਗਾ?
ਆ ਕਰਾਂਗੇ ਚੱਲ।
ਹੁਣ ਵੀ ਕਰ ਦੇਂਗੇ ਨਾ?
ਮੈਂ ਕਰਾਂਗੇ ਜਦੋਂ ਕਰਾਂਗੇ ਤਹਿਸੀਲਦਾਰ।
ਹੁਣ ਕਰੇਗਾ।
ਜਦੋਂ
ਉਹ ਤਹਿਸੀਲਦਾਰ ਦਾ ਚਾਹੀਦਾ।
ਸੱਤ ਮਰਲੇ ਆ।
ਉਹ ਪ੍ਰਗਟ, ਹਾਂ।
ਸੱਤ ਮਰਲੇ ਉਹ ਕਰਾਵਾਂਗੇ।
ਹਾਂ, ਉਹ ਸੱਤ ਮਰਲੇ।
ਆਹੋ।
ਅੱਜ ਵੀ ਏ ਤੇ ਕੱਲ ਵੀ ਆ ਸੱਤ, ਇਹ ਆ ਕਿੰਨੀ ਜਗ੍ਹਾ
ਉਹ ਤੁਹਾਡੀ ਆ, ਉਹ ਤੁਹਾਡੀ ਆ। ਹਾਂ।
ਚਾਚਾ, ਚਾਚਾ, ਤੈਨੂੰ ਪ੍ਰਗਟ ਉਹ ਸਿਰਫ ਲਾਡੀ ਦਾ ਕੁੱਟਦਾ ਹੀ ਆਉਂਦਾ ਸੀ ਨਾ।
ਤੇ ਤੂੰ ਨਾ ਮੇਰੀ ਦਾੜ੍ਹੀ ਛੱਡ ਦੇ।
ਮੈਂ ਤਾਂ ਸਿਰਫ ਇੱਕ ਚੱਟੀ ਦਾੜ੍ਹੀ ਦੀ ਹਾਲਤ ਕਰਦਾ ਤੇ ਮੈਂ ਕਹਿੰਦਾ ਸੀ ਚਾਚਾ ਹੈ ਮੇਰਾ ਤੇ ਚਾਚੇ ਦੇ ਨਾਲ ਮੋਢਾ ਲਾ ਕੇ ਖੜੂੰਗਾ। ਪਿੰਡ ਵੀ ਕਹੂਗਾ ਠੀਕ ਹੈ ਤੇ ਮੈਂ ਵੀ ਕਹਾਂਗਾ ਮੇਰਾ ਚਾਚਾ ਏ।
ਤੇ ਹੁਣ ਮੈਂ ਤੇਰੇ ਘਰ
ਚਾਚਾ ਹੈ ਮੇਰਾ। ਚਾਚਾ ਹੈ ਮੇਰਾ।
ਤੂੰ ਮਤਲਬ ਨਾ
ਆ ਜਿਹੜਾ ਆਇਆ ਸੀ, ਜਿਹੜਾ ਕਹਿੰਦਾ ਸੀ ਨਾ, ਇਹ ਨਛੱਤਰ ਦਾ ਭਰਾ ਮੈਂ ਮੰਨਦਾ ਸੀ, ਮੈਂ ਕਿਹਾ ਤੈਨੂੰ ਨਹੀਂ ਬੱਲਿਆ ਪਤਾ। ਹਾਂ।
ਉਹ ਆਂਹਦੇ ਸੈਂਟਰ ਲੈਣ ਆਏ।
ਕੀ ਹੋਇਆ ਤੇ ਕੀ ਨਹੀਂ।
ਛੱਡ, ਜਾ, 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 ਮਾਤਾ, ਮੈਨੂੰ ਸੁੱਖ ਲੈਣ ਦੇ ਤੇ ਮੈਨੂੰ ਪਾਣੀ ਧਾਣੀ ਪੀਣ ਦੇ, ਮੈਂ ਠੀਕ।
ਹਾਂ। ਹਾਂ। ਪਾਣੀ ਵੀ ਪਿਆ, ਸਾਰਾ ਕੁਝ ਕਰ, ਚਾਚਾ ਏ।